ਨਮਸਕਾਰ, ਸਤਿ ਸ਼੍ਰੀ ਅਕਾਲ। ਅੱਜ ਮਹੱਲਾ ਬੇਰ ਸਾਹਿਬ, ਜਿੱਥੇ ਮਕਰ ਸੰਕ੍ਰਾਂਤੀ ਦੇ ਉਪਲਕਸ਼ ਦੇ ਵਿੱਚ ਲੰਗਰ ਦਾ ਇੰਤਜ਼ਾਮ ਕੀਤਾ ਗਿਆ ਹੈ ਜੀ, ਲੋਕਾਂ ਦੇ ਭਲੇ ਵਾਸਤੇ, ਲੋਕਾਂ ਦੇ ਸੁੱਖ ਸਮਰਿੱਧੀ ਵਾਸਤੇ ਮਕਰ ਸੰਕ੍ਰਾਂਤੀ ਦੇ ਉਪਲਕਸ਼ ਵਿੱਚ ਇੱਥੋਂ ਦੇ ਲੋਕਲ ਵਸਨੀਕਾਂ ਨੇ ਇੰਤਜ਼ਾਮ ਕੀਤਾ ਹੋਇਆ ਹੈ ਜੀ।
ਸਾਡੇ ਮਹੱਲੇ ਵੱਲੋਂ ਹਰ ਸਾਲ ਹੀ ਤਕਰੀਬਨ ਇਹ ਉਪਰਾਲਾ ਕੀਤਾ ਜਾਂਦਾ ਹੈ ਮਾਘ ਦੇ ਮਹੀਨੇ ਵਿੱਚ, ਤੇ ਪੂਰੇ ਮਹੀਨੇ ਵਿੱਚ ਕਿਸੇ ਵੀ ਇੱਕ ਦਿਨ, ਸੰਡੇ ਵਾਲੇ ਦਿਨ ਜਾਂ ਛੁੱਟੀ ਵਾਲੇ ਦਿਨ, ਅਸੀਂ ਸਾਰਾ ਮੁਹੱਲਾ ਰਲ ਕੇ, ਸਾਡੇ ਨੌਜਵਾਨ ਸਾਥੀ ਰਮਨ ਜੀ, ਅਸ਼ਵਨੀ ਜੀ, ਸਾਡੇ ਭਾਈ ਸਾਹਿਬ, ਸਾਰੇ ਨੌਜਵਾਨ ਬੱਚੇ ਰਲ ਕੇ ਇਹ ਉਪਰਾਲਾ ਕਰਦੇ ਨੇ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਇਹ ਲੰਗਰ ਦਾ ਪ੍ਰਬੰਧ ਹੁੰਦਾ ਹੈ। ਸਭ ਤੋਂ ਪਹਿਲਾਂ ਆਰੰਭ ਗੁਰੂ ਘਰ ਦਾ ਨਾਮ ਲੈ ਕੇ ਸੁਖਮਨੀ ਸਾਹਿਬ ਜੀ ਦਾ ਪਾਠ ਕੀਤਾ ਗਿਆ ਹੈ। ਭੋਗ ਪੈਣ ਉਪਰੰਤ ਜਿਹੜਾ ਇੱਥੇ ਲੰਗਰ ਚੱਲ ਰਿਹਾ ਹੈ। ਸੁਬਾਹ ਚਾਹ ਦਾ ਲੰਗਰ ਸੀ, ਚਾਹ ਦੇ ਨਾਲ ਹਲਵਾ ਪ੍ਰਸ਼ਾਦ, ਰਾਹੀ ਪੰਧੀ ਜੋ ਵੀ ਆਉਂਦਾ ਜਾਂਦਾ, ਸਭ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਕੇ ਕਰਦੇ ਹਾਂ ਕਿ ਥੋੜ੍ਹਾ ਪ੍ਰਸ਼ਾਦ ਜ਼ਰੂਰ ਲੈ ਕੇ ਜਾਓ। ਤੇ ਸਾਡੀ ਕੋਸ਼ਿਸ਼ ਹੈ ਕਿ ਇਹ ਜਿਹੜਾ ਗੁਰੂ ਦਾ ਜੱਗ ਹੈ, ਗੁਰੂ ਦੀ ਕਿਰਪਾ ਹੋਈ ਹੈ, ਇਹ ਮਹੱਲੇ 'ਚ ਸੁੱਖ ਸ਼ਾਂਤੀ, ਆਪਸ ਪ੍ਰੇਮ ਪਿਆਰ, ਭਾਈਚਾਰਕ ਸਾਂਝ ਬਣੀ ਰਵੇ। ਸਾਡੇ ਬਹੁਤ ਹੀ ਪਿਆਰੇ ਜਿਨ੍ਹਾਂ ਨੇ ਸ਼ੁਰੂਆਤ ਕੀਤੀ ਸੀ, ਅੱਜ ਸਾਡੇ ਵਿੱਚ ਅਸੀਂ ਉਹਨਾਂ ਦੀ ਬੜੀ ਘਾਟ ਮਹਿਸੂਸ ਕਰ ਰਹੇ ਹਾਂ, ਵਰਿਆਮ ਸਿੰਘ ਜੀ। ਇਹ ਪਹਿਲੀ ਵਾਰੀ ਉਪਰਾਲਾ ਉਹਨਾਂ ਵੱਲੋਂ ਕੀਤਾ ਗਿਆ ਸੀ। ਇੱਥੇ ਬੈਠੇ ਬੈਠੇ ਗੱਲਾਂ ਚੱਲੀਆਂ, ਸਾਡੇ ਬਾਈ ਜੀ ਬੈਠੇ ਸਾਰੇ ਕਹਿੰਦੇ ਕਿ ਇੱਥੇ ਆਪਾਂ ਕੁਛ ਕਰੀਏ, ਕਹਿੰਦੇ ਠੀਕ ਹੈ। ਬਾਈ ਜੀ ਨੇ ਸਭ ਤੋਂ ਪਹਿਲਾਂ ਹੁੰਗਾਰਾ ਭਰਿਆ ਵੀ ਕਰੋ ਯਾਰ, ਇੱਥੇ ਕੁਛ ਨਾ ਕੁਛ ਕਰੋ। ਤੇ ਇਹਨਾਂ ਦੇ ਹੁੰਗਾਰੇ ਨਾਲ ਸਾਰਾ ਜਿਹੜਾ ਉਹ ਕੰਮ ਉਸ ਤੋਂ ਬਾਅਦ ਸਟਾਰਟ ਹੋਇਆ ਹੈ। ਹੁਣ ਉਮੀਦ ਕਰਦਾ ਕਿ ਵਾਹਿਗੁਰੂ ਦੀ ਕਿਰਪਾ ਰਹੀ ਤੇ ਨਿਰੰਤਰ ਇਹ ਹਰ ਸਾਲ ਇੱਦਾਂ ਹੀ ਜਾਰੀ ਰਹੇਗਾ। ਜੀ, ਤੁਹਾਡਾ thank you, ਧੰਨਵਾਦ।
ਮੈਂ ਸਤਿੰਦਰ ਸਿੰਘ ਸੋਢੀ, ਗੁਰੂ ਸਾਹਿਬ ਦਾ ਨਿਵਾਸੀ, ਪੋਥੀਮਾਲਾ ਮੁਹੱਲੇ 'ਚ ਰਹਿਣ ਵਾਲਾ। ਮੈਂ ਹਰ ਰੋਜ਼ ਗੁਰਦੁਆਰਾ ਬੇਰ ਸਾਹਿਬ ਵਿਖੇ ਤਕਰੀਬਨ ਅੱਧਾ ਘੰਟਾ ਗੁਰੂ ਇਤਿਹਾਸ ਬਾਰੇ, ਸਿੱਖ ਗੁਰਬਾਣੀ ਬਾਰੇ ਮੈਂ ਕੋਈ ਦੱਸ ਚਾਹਨਾ, ਆਪਣੀ ਮਤ ਬੁੱਧੀ ਅਨੁਸਾਰ ਪਾਉਂਦਾ ਹੀ ਰਹਿੰਦਾ। ਅੱਜ ਵੀ ਬੜਾ ਸੁਭਾਗਾ ਸਮਾਂ ਹੈ। ਸਾਡੇ ਮੁਹੱਲਾ ਨਿਵਾਸੀਆਂ ਵੱਲੋਂ ਗੁਰਦੁਆਰਾ ਬੇਰ ਸਾਹਿਬ ਵਿਖੇ ਅਤੇ ਇਸ ਮਹੱਲਾ ਪੋਥੀਮਾਲਾ ਵਿਖੇ ਜੋ ਸ੍ਰੀ ਜਪਜੀ ਸਾਹਿਬ ਤੇ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਸਾਰੀ ਹੀ ਸੰਗਤ ਵੱਲੋਂ ਰਲ ਮਿਲ ਕੇ ਕੀਤੇ ਗਏ ਹਨ। ਇਹ ਮਾਘ ਮਹੀਨੇ ਨੂੰ ਮੁੱਖ ਰੱਖ ਕੇ 40 ਮੁਕਤਿਆਂ ਨੂੰ ਸਮਰਪਿਤ ਹਨ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਉਦੋਂ 40 ਸਿੰਘਾਂ ਨੇ ਬੁਲਾਵਾ ਲਿਖ ਕੇ ਦੇ ਦਿੱਤਾ ਸੀ ਕਿ ਅਸੀਂ ਤੁਹਾਡੇ ਸਿੱਖ ਨਹੀਂ, ਤੂੰ ਸਾਡਾ ਗੁਰੂ ਨਹੀਂ, ਕਿਉਂਕਿ 6-7 ਮਹੀਨੇ ਹੋ ਗਏ ਸੀ ਉਹ ਅਨੰਦਪੁਰ ਸਾਹਿਬ ਨੂੰ ਘੇਰਾ ਪਾਏ ਨੂੰ। ਉਹ 40 ਸਿੰਘ ਇਸ ਧਰਤੀ ਤੇ, ਮੁਕਤਸਰ ਦੀ ਧਰਤੀ ਤੇ ਆ ਕੇ ਭਾਈ ਭਾਗੋ ਦੀ ਅਗਵਾਈ ਹੇਠ ਭਾਈ ਮਹਾਂ ਸਿੰਘ ਨੂੰ ਨਾਲ ਲੈ ਕੇ ਇਸ ਟੁੱਟੀ ਗੰਢੀ ਵਾਲੇ ਸਥਾਨ ਤੇ ਆਏ ਸੀ। ਉਹਨਾਂ ਦੀ ਯਾਦ ਵਿੱਚ ਇਹ ਜਿਹੜੇ ਪਾਠ ਕਰਾਏ ਗਏ ਨੇ। ਸੰਗਤਾਂ ਨੂੰ 40 ਮੁਕਤਿਆਂ ਬਾਰੇ ਦੱਸਿਆ ਗਿਆ ਹੈ, ਉਹਦਾ ਇਤਿਹਾਸ ਦੱਸਿਆ, ਗੁਰੂ ਗੋਬਿੰਦ ਸਿੰਘ ਦਾ ਇਤਿਹਾਸ ਦੱਸਿਆ ਗਿਆ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ 14ਵੀਂ ਜੰਗ, ਆਖਰੀ ਜੰਗ ਇਸ ਮੁਕਤਸਰ ਦੀ ਧਰਤੀ ਤੇ ਲੜੀ ਸੀ ਤੇ ਉਸ ਤੋਂ ਬਾਅਦ ਗੁਰੂ ਸਾਹਿਬ ਨੇ ਆਪਣਾ ਜੋ ਕਮਰ ਕੱਸਾ ਖੋਲ੍ਹ ਦਿੱਤਾ ਸੀ ਤੇ ਤਲਵੰਡੀ ਸਾਬੋ ਵਿਖੇ ਦਮ ਲਿਆ ਸੀ, ਜਿਹਨੂੰ ਅਸੀਂ ਦਮਦਮਾ ਸਾਹਿਬ ਕਹਿੰਦੇ ਨੇ। ਤੇ ਆਪਣੀ ਜੀਵਨ ਹਯਾਤੀ ਤੋਂ ਕੁਝ ਦਿਨ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਨੌਵੇਂ ਪਾਤਸ਼ਾਹ ਦੀ ਬਾਣੀ ਦਰਜ ਕਰਕੇ ਤੇ ਜੀਵਨ ਹਯਾਤੀ ਤੋਂ ਕੁਝ ਦਿਨ ਪਹਿਲਾਂ ਅਬਚਲ ਨਗਰ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਦੇ ਦਿੱਤੀ ਸੀ। ਸਾਰਿਆਂ ਸੰਗਤਾਂ ਨੂੰ ਇਤਿਹਾਸ ਬਾਰੇ ਵੀ ਦੱਸਿਆ ਅੱਜ ਦੇ ਬਾਰੇ।